ਗੁਰ ਗੰਗੇ ਗੁਰੂ ਪਾਵਨੇ ਗੁਰਾਂ ਕੀ ਰਹੀਏ ਦਾ ਦਰਦ ਦੂਰ। ਇਹੋ ਅਰਦਾਸ ਮਾਂ ਨੈਣਾਂ ਵਿੱਚ ਸਾਲ ਪੱਲੇ ਨੀਵਾਂ ਸ਼ੇਰਾਂ ਵਾਲੀ, ਪਰ ਆਸਾਂ ਵਾਲੇ ਪੱਲੇ ਨੀਵਾਂ ਸ਼ੇਰਾਂ ਵਾਲੀ। ਯਾਦਾਂ ਵਾਲੇ ਦਿਲ ਵਿੱਚ ਕੁਰਬਾਨ ਯਾਦਾਂ ਵਾਲੇ ਉਹ ਤੇਰੇ ਜਿਹਾ ਕੋਈ ਕੋਈ ਵੀ ਦੁਬਾਰਾ ਨਹੀਂ ਵੇਖਿਆ, ਤੇਰੇ ਜਿਹਾ ਕੋਈ ਮੈਂ ਦੁਬਾਰਾ ਨਹੀਂ ਵੇਖਿਆ, ਤੇਰੇ ਜਿਹਾ ਕੋਈ ਮੈਂ ਤਾਂ ਥੱਲੇ ਮਾਸ਼ੇ ਦਰਵਾਜ਼ੇ ਬੱਲੇ ਨੀ ਮਾਂ ਸ਼ੇਰਾਂ ਵਾਲੀ। ਦੀਆਂ ਝੋਲੀਆਂ ਭਰਨ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਮਾਵਾਂ ਨੂੰ ਲਾਲ ਦੇਣ ਵਾਲੇ ਤੁਹਾਡੀ ਸਦਾ ਹੀ ਭੈਣਾਂ ਚਿੰਤਪੁਰਨੀ ਮਾਤਾ ਜੀ ਤੁਹਾਡੀ ਸਦਾ ਹੀ, ਵੈਸ਼ਨੋ ਦੇਵੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਹੁਣ ਸਾਰੇ ਮਿਲ ਕੇ ਜੈਕਾਰੇ ਕੇ ਦਰਬਾਰ ਵਿੱਚ ਬੈਠ ਕੇ ਜੈਕਾਰ। ਤੈਨੂੰ ਕਿੰਨੀ ਦੇਰ ਲੱਗਣੀ,
ਹੋ ਜੋਤਾਂ ਜਗ ਗਈਆਂ ਮੰਦਰਾਂ ਤੇ, ਮਾਂ ਤੈਨੂੰ ਕਿੰਨੀ ਦੇਰ ਲੱਗਣੀ, ਜੋਤਾਂ ਜਗ ਗਈਆਂ ਮੰਦਰਾਂ ਤੇ। ਤੇਰੇ ਨਾਲ ਗੱਲਬਾਤ
ਦੇਰ ਲੱਗਣੀ,
ਜੋਤਾਂ ਜਗ ਗਈਆਂ ਮੰਦਰਾਂ ਤੇ।
ਮੰਦਿਰਾਂ ਚ ਤੇ
ਮਾਤਾ ਜੀ ਤੁਹਾਡੀ ਸਦਾ
ਉੱਚੀਆਂ ਸਿੱਧੀਆਂ ਜੋਤਾਂ
ਵਾਲੀ ਮਾਤਾ ਜੀ, ਮਾਤਾ ਜੀ ਤੁਹਾਡੇ
ਸਭ ਦੀਆਂ ਆਸਾਂ ਪੂਰੀਆਂ ਕਰਨ
ਵਾਲੇ ਮਾਤਾ ਜੀ ਤੁਹਾਡੀ ਸਦਾ।
ਆਪਣੇ ਬੱਚਿਆਂ ਨੂੰ ਦੁਲਾਰ ਦੇ ਕੇ ਆਓ ਮਾਤਾ ਜੀ ਦੇ ਆਸਣ ਤੇ ਭੇਟ ਕਰੀਏ ਤੇ ਮਿੱਠੀ ਮਿੱਠੀ ਤਾੜੀ ਵਜਾ ਕੇ ਜੈ ਮੇਰੀ ਬਹਿ ਗਈ ਆਸਣ ਲਾ ਕੇ। ਜੈ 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 ਤੇਰੀ ਜੈ ਜੈ ਮਾਂ, ਤੇਰੀ ਜੈ ਜੈ ਮਾਂ। ਸੀ ਰਾਜੀ ਆਵੇ ਮੇਰੀ ਹੱਥ ਨੰਬਰ ਛਟੀਆਂ ਦਿਨਾਂ ਕੀ ਆਈ ਚਿਲਾ ਦੀ ਆਵੇ ਮੇਰੀ ਮਾਤਾ ਦੀ ਆਵਤੀਆ।
ਆ ਜਾਵੇ ਲੰਗਰ ਵੀਰਾ ਆਵੇ ਮੇਰੀ ਮਾਤਾ ਦੇ ਅਮਰੀਕਾ।
ਪਿੱਪਲ ਪੂਜੇ ਮੈਂ।
ਤੇਰੇ ਦਰਸ਼ਨ ਦੀਆਂ ਲੋੜਾਂ ਦਾਤਾ, ਹਰ ਵੇਲੇ, ਹਰ ਵੇਲੇ ਤੇਰੇ ਦਰਸ਼ਨ ਦੀਆਂ ਲੋੜਾਂ ਦਾਤਾ। ਨਾ ਬੇ ਦੋਵੇਂ ਹੱਥ ਜੋੜਾਂ ਦਾਤਾ, ਹਰ ਵੇਲੇ ਨਾ ਬਿਸਰਾਵੀਂ ਤੈਨੂੰ ਦੋਵੇਂ ਹੱਥ ਜੋੜਾਂ ਦਾਤਾ। ਬੋਲੋ, ਚਾਹੀਏ ਨਾ ਹਰ ਵੇਲੇ। ਜਰਾ ਧਿਆਨ ਕਰ ਲੈ, ਰੱਖ ਮਾਨ ਗਰੀਬਾਂ ਦਾ, ਜਰਾ ਕਿਉਂਕਿ ਅਤੀ ਤੇਰੇ ਨਸੀਬਾਂ ਦਾ।
ਮੈਂ ਸੇਵਾਦਾਰ ਮਾਤਾ ਸੁਦਾ ਧਾਮ ਤੋਂ ਗੁਰਮੇਲ ਸਿੰਘ ਬੋਲ ਰਿਹਾ ਵਾਂ। ਮੈਂ- ਅੱਜ ਸ਼੍ਰੀ ਸੁਧਾ ਮਾਤਾ ਜੀ ਦਾ ਜਨਮ ਦਿਹਾੜਾ ਹੈ, ਜਿਹੜਾ ਕਿ ਨਰਾਤਿਆਂ 'ਚ ਆਇਆ ਹੈ। ਅਸੀਂ ਮਾਂ ਭਗਵਤੀ ਦੇ ਪਾਠ ਵੀ ਕਰ ਰਹੇ ਹਾਂ, ਜਾਗਰਣ ਵੀ ਕਰ ਰਹੇ ਹਾਂ ਔਰ ਮੰਦਰ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੰਕਸ਼ਨ ਚੱਲ ਰਿਹਾ ਹੈ। ਸ਼ਰਧਾਲੂਗਣ ਦੇਸ਼ਾਂ ਵਿਦੇਸ਼ਾਂ ਤੋਂ ਇਸ ਫੰਕਸ਼ਨ 'ਚ ਆਉਂਦੇ ਨੇ, ਮਾਂ ਜੀ ਦੇ ਚਰਨਾਂ 'ਚ ਭੇਟਾ ਦੇ ਕੇ ਆਸ਼ੀਰਵਾਦ ਲੈਂਦੇ ਨੇ। ਆਪਣੀ ਆਪਣੀਆਂ ਆਸਥਾਵਾਂ ਪੂਰੀਆਂ ਹੁੰਦੀਆਂ ਨੇ। ਜਿਹੜਾ ਵੀ ਮਾਤਾ ਸੁਧਾ ਧਾਮ 'ਚ ਆਉਂਦਾ ਹੈ, ਉਸ ਦੀ ਸ਼ੁਭ ਔਰ ਉਚਿਤ ਮੰਗ ਪੂਰੀ ਹੁੰਦੀ ਹੈ। ਇਹ ਸਾਡਾ ਸਭ ਦਾ ਵਿਸ਼ਵਾਸ ਹੈ। ਇੱਦਾਂ ਹੀ ਮਈਆ ਜੀ ਦੀ ਕਿਰਪਾ ਹੁੰਦੀ ਰਹੇ, ਅਸੀਂ ਫੰਕਸ਼ਨ ਕਰਦੇ ਰਹੀਏ ਔਰ ਸ਼ਰਧਾਲੂ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ।
ਆਈ ਵਾਰੀ ਜਿਹੜੀ ਵੀ ਮਾਤਾ ਸੁਦਾ ਧਾਮ ਸੰਗਤ ਆਈ ਹੈ ਜਾਂ ਜਿਹੜੇ ਸਾਰੇ ਲੀਡਰ ਸਾਹਿਬਾਨ ਆਏ ਨੇ, ਅਸੀਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਦੇ ਸ਼ੁਭ ਜਨਮ ਦਿਨ ਤੇ ਸ- ਲੱਖ ਲੱਖ ਵਧਾਈ ਦਿੰਦੇ ਹਾਂ। ਸਾਡੇ ਮੰਦਿਰ 'ਚ ਥੋੜੀ ਦੇਰ ਤੱਕ ਨਵਰਾਤਰੇ ਚੱਲ ਰਹੇ ਨੇ, ਹਨੂਮਾਨ ਜੀ ਦਾ ਸੰਗਤਾਂ ਆਣੀਆਂ ਨੇ ਤੇ ਇਦਾਂ ਹੀ ਪਰਮਾਤਮਾ ਕਿਰਪਾ ਬਣਾਈ ਰੱਖੇ ਔਰ ਮੇਲੇ ਚੱਲਦੇ ਰਹਿਣ।
ਇਸ ਜਾਗਰਣ ਦੀ ਤਿਆਰੀ ਕਿੰਨੀ ਦਿਨ ਪਹਿਲਾਂ ਕੀਤੀ ਜਾਂਦੀ ਤੁਹਾਡੇ ਵੱਲੋਂ?
ਇਹ ਸਾਡੀ ਤਿਆਰੀ ਚਾਲੀ ਦਿਨ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਜੀ। ਅਸੀਂ ਮਈਆ ਜੀ ਦੇ ਜਨਮ ਦਿਨ ਤੇ ਜਾਂ ਸ਼ਿਵਰਾਤਰੀ ਤੇ ਚਾਲੀ ਦਿਨ ਪਹਿਲਾਂ ਜਾਪ ਸ਼ੁਰੂ ਕਰਦੇ ਹਾਂ ਜੀ ਤੇ ਉਹਦਾ ਭੋਗ ਅੱਜ ਚੌਵੀ ਸਤੰਬਰ ਨੂੰ ਪਾ ਰਹੇ ਹਾਂ। ਜਾਗਰਣ ਵੀ ਹੋਏ ਨੇ, ਚੱਲ ਰਹੇ ਨੇ, ਸਵੇਰੇ ਹਵਨ ਵੀ ਹੋਏ ਹੈ। ਮਈਆ ਜੀ ਕਿਰਪਾ ਬਣਾਈ ਰੱਖਣ ਕਿ ਅਸੀਂ ਇੱਦਾਂ ਸਾਰੇ ਫੰਕਸ਼ਨ ਮਨਾਉਂਦੇ ਰਹੀਏ।
ਮੇਰਾ ਨਾਮ ਬਲਰਾਜ ਸਿੰਘ ਆ। ਮੈਂ ਮਾਤਾ ਸੁਦਾ ਧਾਮ ਮੰਦਿਰ ਦਾ ਸੇਵਾਦਾਰ ਹਾਂ। ਅੱਜ ਚੌਵੀ ਸਤੰਬਰ ਦਾ ਜਨਮ ਦਿਨ ਅਸੀਂ ਮੰਦਿਰ ਵਿੱਚ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਨੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੋ ਵੀ ਸ਼ਰਧਾਲੂਗਣ ਇੱਥੇ ਆਉਂਦੇ ਨੇ, ਉਹਨਾਂ ਦੀ ਉਚਿਤ ਔਰ ਸ਼ੁਭ ਮੰਗ ਪੂਰੀ ਹੁੰਦੀ ਹੈ। ਪਰਮਾਤਮਾ ਕਿਰਪਾ ਕਰੇ ਕਿ ਉਹਨਾਂ ਦੇ ਘਰਾਂ 'ਚ ਖੁਸ਼ੀਆਂ ਖੇੜੇ ਹੁੰਦੇ ਰਹਿਣ, ਉਹਨਾਂ ਨੂੰ ਮਹਾਰਾਜ ਤਰੱਕੀ ਬਖਸ਼ੇ ਤੇ ਇੱਦਾਂ ਹੀ ਅਸੀਂ ਰਲ ਮਿਲ ਕੇ ਤਿਉਹਾਰ ਮਨਾਉਂਦੇ ਰਹੀਏ।
ਨੌਜਵਾਨਾਂ ਲਈ ਵੀ ਚੰਗਾ ਮੈਸੇਜ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉਹ ਬੁਰਾਈਆਂ ਤੋਂ ਦੂਰ ਰਹਿ ਕੇ, ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਚਰਨਾਂ ਵਿੱਚ ਲੱਗਣ, ਉੱਥੋਂ ਗੁਰੂ ਕੋਲੋਂ ਕੋਈ ਗੁਰੂ ਕੋਲੋਂ ਸਿੱਖਿਆ ਪ੍ਰਾਪਤ ਕਰਨ ਤੇ ਚੰਗੇ, ਜਿਵੇਂ ਗੁਰੂ ਸਮਝਾਉਂਦਾ ਹੈ ਕਿ ਚੰਗੇ ਕਰਮ ਕਰਨੇ ਹਨ, ਉਹ ਆਪਣੇ ਸਮਾਜ ਸੇਵੀ ਕੰਮਾਂ ਵਿੱਚ ਲੱਗਣ ਤੇ ਹੋਰ ਬੁਰਾਈਆਂ ਤੋਂ ਦੂਰ ਰਹਿਣ।